ਸਰ, ਕੀ ਮਾਮਲਾ ਹੈਗਾ ਸਰ, ਉਹ ਦੱਸ ਦਿਓ ਸਰ ਇੱਕ ਵਾਰ ਕੀ।
ਇਹ ਮਿਤੀ ਸੋਲਾਂ ਦੋ ਚੌਵੀ ਨੂੰ ਮੁਕਤਸਰ ਸਾਹਿਬ ਦੇ ਇੱਕ ਵਪਾਰੀ ਨੂੰ ਫਰੌਤੀ ਲਈ ਕਾਲ ਆਂਦੀ ਹੈ, ਜੋ ਕਿ ਕਾਲ ਕਰਨ ਵਾਲਾ ਵਿਅਕਤੀ ਆਪਣੇ ਆਪ ਨੂੰ ਲੋਰੈਂਸ ਬਿਸ਼ਨੋਈ ਗੈਂਗ ਦਾ ਮੈਂਬਰ ਦੱਸਦਾ ਹੈ ਤੇ ਤੀਹ ਲੱਖ ਰੁਪਏ ਦੀ ਇਹਨਾਂ ਤੋਂ ਮੰਗ ਕਰਦਾ ਹੈ। ਤੇ ਸਾਡੀ ਸੀਆਈਏ ਟੀਮ ਇਸ ਤੇ ਵਰਕ ਕਰਦੀ ਹੈ। ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਯੂਜ਼ ਕਰਕੇ ਅਸੀਂ ਬੜੀ ਜਲਦੀ ਇਹ ਬੰਦਿਆਂ ਨੂੰ ਕਾਬੂ ਕੀਤਾ। ਜਿਹੜੇ ਦੋਸ਼ੀ ਨੇ, ਉਹਨਾਂ 'ਚ ਸੁਖਦੀਪ ਸਿੰਘ ਸੁੱਖੀ, ਇਹ ਜ਼ਿਲ੍ਹਾ ਫਰੀਦਕੋਟ ਦਾ ਰਹਿਣ ਵਾਲਾ ਤੇ ਹਾਲ ਵਾਸੀ ਬਠਿੰਡਾ ਸੀ। ਇਹ ਇਹਨਾਂ ਦੀ ਸ਼ਾਪ ਤੇ ਹੀ ਇੰਪਲੋਇਡ ਸੀਗਾ, ਇਹ ਉਹਨਾਂ ਦੇ ਕੰਮ ਸ਼ਾਪ ਤੇ ਹੀ ਕਰਦਾ ਸੀ। ਤੇ ਇਹਦਾ ਸਾਥੀ ਮਹਿੰਦਰ ਸਿੰਘ, ਜੋ ਕਿ ਹਨੂਮਾਨਗੜ੍ਹ ਤੋਂ ਹੈ, ਉਹ ਬਿਜਲੀ ਡਿਪਾਰਟਮੈਂਟ ਰੇਲਵੇ ਦੇ ਚ ਨੌਕਰ ਸੀਗਾ ਤੇ ਰੇਲਵੇ ਕਾਲੋਨੀ ਬਠਿੰਡਾ ਦਾ ਵਾਸੀ ਸੀਗਾ। ਇਹਨਾਂ ਕੋਲੋਂ ਜਿਹੜਾ ਫਰੌਤੀ 'ਚ ਵਰਤਿਆ ਗਿਆ ਫੋਨ ਹੈ, ਉਹ ਬਰਾਮਦ ਹੋਇਆ ਤੇ ਸਿਮ ਕਾਰਡ ਜਿਹੜਾ ਯੂਜ਼ ਕੀਤਾ, ਉਹ ਬਰਾਮਦ ਹੋਇਆ, ਪਲੱਸ ਤਿੰਨ ਐਂਡਰੋਇਡ ਫੋਨ ਹੋਰ ਮਿਲੇ ਨੇ ਤੇ ਇੱਕ ਮੋਟਰਸਾਈਕਲ ਮੋਟਰਸਾਈਕਲ ਬੁਲਟ ਜਿਹੜਾ ਇਹਨਾਂ ਨੇ ਯੂਜ਼ ਕੀਤਾ ਹੈ ਆਪਣਾ ਆਉਣ ਜਾਣ ਲਈ।
ਕਿੰਨੇ ਦੀ ਫਰੌਤੀ ਮੰਗੀ ਗਈ ਸੀ?
ਤੀਹ ਲੱਖ ਰੁਪਏ ਦੀ ਫਰੌਤੀ ਮੰਗੀ ਇਹਨਾਂ ਨੇ।
ਸਰ, ਕੋਈ ਅਹ, ਲੱਗਿਆ ਵੀ ਹੈ ਕੋਈ ਲਾਰੈਂਸ ਨਾਲ ਉਹਨਾਂ ਦਾ ਸੰਬੰਧ ਵੀ ਹੈਗੇ ਆ ਜਾਂ ਇਕੱਲਾ ਨਾਮ ਹੀ ਯੂਜ਼ ਕਰਦੇ ਹੁਣ ਤੱਕ ਜਿਹੜਾ ਹੈਗਾ ਸਾਹਮਣੇ?
ਹੁਣ ਤੱਕ ਵੈਸੇ ਲਾਰੈਂਸ ਗੈਂਗ ਨਾਲ ਕੋਈ ਇਹਨਾਂ ਦੀ ਸ਼ਮੂਲੀਅਤ ਸਾਹਮਣੇ ਨਹੀਂ ਆਈ ਹੈ। ਇਹ ਆਪਣੇ ਤੌਰ ਤੇ ਹੀ ਪੋਜ਼ ਕਰ ਰਹੇ ਸੀਗੇ ਵੀ ਇਹ ਲਾਰੈਂਸ ਗੈਂਗ ਦੇ ਹੈਗੇ।
Sir, at the prior stages, have you any information about from where they got the concept to do this crime?
The concept came from like ਅੱਜ ਕੱਲ ਫਰੌਤੀ ਦੇ ਬਹੁਤ ਜ਼ਿਆਦਾ ਕੇਸਿਸ ਹੋ ਰਹੇ ਨੇ, ਤਾਂ ਇਹੀ ਦੇਖਦੇ ਹੋਏ ਇਹਨਾਂ ਨੇ ਇਹ ਅਟੈਂਪਟ ਕੀਤੀ।
ਸਰ, ਜਿਹੜਾ ਉਹ ਮੁਲਾਜ਼ਮ ਆ ਜਿਹੜਾ ਰੇਲਵੇ ਦਾ, ਉਹ ਕਿੱਥੇ ਇਹਦੀ ਡਿਊਟੀ ਸੀ ਪ੍ਰੈਜ਼ੈਂਟ?
ਇਹ ਬਠਿੰਡੇ ਰੇਲਵੇ ਸਟੇਸ਼ਨ ਤੇ ਪੋਸਟਡ ਸੀਗਾ, ਇਹ ਇਲੈਕਟ੍ਰੀਕਲ ਡਿਪਾਰਟਮੈਂਟ ਸੀਗਾ ਰੇਲਵੇ ਦੇ।
Sir, on the basis of your experience, is this possible to do such a crime without any type of weapon?
ਨਹੀਂ, they didn't had any weapon, but uh, they tried for extortion.
Sir, ਕੋਈ ਇਹਨਾਂ ਤੋਂ ਕੋਈ ਮਗਰ ਵੀ ਸੀ ਜਾਂ ਉਹ ਦੋ ਜਣੇ ਹੀ ਸੀਗੇ ਜਿਹੜੇ ਨਾਲ ਹੈਗੇ ਆ, ਜਾਂ ਕੋਈ ਹੋਰ ਵੀ ਲੱਗਦਾ ਹੈਗਾ ਕਿਸੇ ਹੋਰ ਦਾ ਹੱਥ ਸੀਗਾ ਨਾਲ ਕੋਈ ਹੋਰ?
ਨਹੀਂ ਜੀ, ਫਿਲਹਾਲ ਦੀ ਤਫਤੀਸ਼ 'ਚ ਹੋਰ ਕਿਸੇ ਦਾ ਕੋਈ ਰੋਲ ਸਾਹਮਣੇ ਨਹੀਂ ਆਇਆ, ਇਹਨਾਂ ਦੋਨਾਂ ਦਾ ਹੀ ਅਹ, ਇਹ ਕੰਮ ਸੀਗਾ।
Okay, ਠੀਕ ਹੈ।